Talwandi Dham ਡੇਰੇ ਦੇ ਸੰਤ Sankranand ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਡੇਰਾ ਕਾਫੀ ਚਰਚਾ ਦੇ ਵਿੱਚ ਆਇਆ। ਹਾਲਾਂਕਿ ਪੁਲਿਸ ਦੇ ਵੱਲੋਂ ਸੰਤ Sankranand ਦੇ ਖਿਲਾਫ ਕੇਸ ਵੀ ਦਰਜ ਕਰ ਲਿਆ ਗਿਆ, ਪਰ ਅਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਆ। ਹਾਲਾਂਕਿ ਪੁਲਿਸ ਵੱਲੋਂ ਕਈ ਥਾਵਾਂ ਤੇ ਛਾਪੇ ਵੀ ਕੀਤੇ ਗਏ ਨੇ, ਪਰ ਇਸ ਦੇ ਨਾਲ ਹੀ ਇੱਕ ਜਿਹੜਾ ਖਦਸ਼ਾ ਹੋਰ ਪ੍ਰਗਟਾਇਆ ਜਾ ਰਿਹਾ ਸੀ ਕਿ ਜਿਹੜੇ ਉੱਥੇ ਬੱਚੇ ਰਹਿੰਦੇ ਨੇ, ਉਸ ਡੇਰੇ ਦੀ ਚਾਰ ਦੀਵਾਰੀ ਦੇ ਵਿੱਚ ਬੱਚੇ ਰਹਿੰਦੇ ਨੇ, ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ। ਥੋੜੇ ਦਿਨ ਪਹਿਲਾਂ ਅਸੀਂ ਵੀ ਕਵਰੇਜ ਕੀਤੀ ਸੀ, ਪਰ ਉਹ ਕਿਸੇ ਵੀ ਤਰੀਕੇ ਦੇ ਨਾਲ ਇਹ ਮੰਨਣ ਲਈ ਤਿਆਰ ਨਹੀਂ ਸੀ ਕਿ ਉੱਥੇ ਬੱਚਿਆਂ ਤੇ ਤਸ਼ੱਦਦ ਕੀਤਾ ਜਾਂਦਾ ਹੈ, ਯਾਨੀ ਕਿ ਇਹ ਗੱਲ ਕਲੀਅਰ ਨਹੀਂ ਹੋਈ ਸੀ। ਪਰ ਹੁਣ ਇੱਕ ਕੁੜੀ ਸਾਹਮਣੇ ਆਈ ਹੈ ਜਿਹਨੇ ਖੁਦ ਉਸ ਡੇਰੇ ਦੇ ਵਿੱਚ ਕਾਫੀ ਸਾਲ ਬਿਤਾਏ ਨੇ, ਆਪਣੇ ਪਤੀ ਦੇ ਨਾਲ ਸ਼ਿਕਾਇਤ ਲੈ ਕੇ ਐਸਐਸਪੀ ਦਫ਼ਤਰ ਪਹੁੰਚੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜਿਹੜੇ ਉੱਥੇ ਬੱਚੇ ਰਹਿੰਦੇ ਨੇ ਉਹਨਾਂ ਤੇ ਤਸ਼ੱਦਦ ਹੁੰਦਾ, ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾਂਦਾ ਉਹਨਾਂ ਤੇ, ਕੀ ਉਹ ਖੁਦ ਤਸ਼ੱਦਦ ਦਾ ਸ਼ਿਕਾਰ ਹੋਈ ਆ, ਆਪਣੇ ਮੂੰਹੋਂ ਬੋਲ ਕੇ ਕਾਫੀ ਕੁਝ ਦੱਸ ਰਹੀ ਹੈ, ਕਾਫੀ ਸਾਰੇ ਰਾਜ ਉਸਨੇ ਡੇਰੇ ਦੇ ਖੋਲ੍ਹੇ ਨੇ। ਕੀ ਕਹਿਣਾ ਉਸਦਾ, ਉਹ ਵੀ ਜਾਣਦੇ ਹਾਂ।
ਮੈਂ ਉੱਥੋਂ ਬਾਲ ਘਰ ਦੀ ਕੁੜੀ ਹਾਂ ਤੇ ਮੈਂ 15 ਸਾਲ ਉੱਥੇ ਰਹੀ ਹਾਂ ਤੇ ਮੈਂ ਬਹੁਤ ਬੱਚਿਆਂ ਦਾ ਉੱਥੇ ਅੱਤਿਆਚਾਰ ਦੇਖਿਆ ਵਾ। ਬਹੁਤ ਬੱਚਿਆਂ ਨੂੰ ਉੱਥੇ ਕੁੱਟਿਆ ਜਾਂਦਾ ਤੇ ਮੇਰੇ ਨਾਲ ਵੀ ਬਹੁਤ ਕੁੱਟਮਾਰ ਹੋਈ ਆ। ਕੁੱਟਮਾਰ ਕੇ ਉਹ ਇੱਕ ਜੇਲ੍ਹ 'ਚ ਬੰਦ ਕਰ ਦਿੰਦੇ ਆ ਤੇ ਕਈ ਕਈ ਦਿਨ ਮਤਲਬ ਭੁੱਖੇ ਵੀ ਰੱਖਦੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਉੱਥੋਂ ਆਜ਼ਾਦ ਕਰਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਸਾਲ ਦੇ ਸੀ ਜਦੋਂ ਤੁਸੀਂ ਇੱਥੇ ਆਏ?
ਮੈਂ 2006 ਚ ਆਈ ਸੀ।
ਉਦੋਂ ਉਮਰ ਤੁਹਾਡੀ ਕਿੰਨੀ ਸੀ?
ਬਚਪਨ ਤੋਂ ਹੀ ਮੈਂ ਉੱਥੇ ਹੀ ਹਾਂ।
ਕਿੰਨੇ ਬੱਚੇ ਇਸ ਟਾਈਮ ਉੱਥੇ ਸੀਗੇ ਤੁਹਾਡੇ ਨਾਲ, ਜਿਹੜੇ ਜਿਨ੍ਹਾਂ ਨਾਲ ਕੁੱਟਮਾਰ ਦਾ ਸ਼ਿਕਾਰ ਹੋਏ ਦੇ ਨਾਲ ਤੁਹਾਡੇ?
ਬੱਚੇ ਤਾਂ ਉੱਥੇ ਹੈਗੇ ਸੀਗੇ ਜੀ, 40 ਬੱਚੇ ਆ ਉੱਥੇ ਲਗਭਗ।
ਬੱਚੇ, ਤੁਸੀਂ ਦੱਸਦੇ ਹੋ ਵੀ ਉੱਥੇ ਕੁੱਟਮਾਰ ਹੁੰਦੀ ਸੀ, ਜਿਵੇਂ ਖਾਲਸੇ ਨੇ ਦੱਸਿਆ ਵੀ ਕੋਈ ਸਰੀਰਕ ਸ਼ੋਸ਼ਣ ਵੀ ਹੁੰਦਾ ਬੱਚਿਆਂ ਨਾਲ ਉੱਥੇ?
ਨਹੀਂ ਜੀ, ਐਵੇਂ ਦਾ ਕੁਝ ਨਹੀਂ ਹੋਇਆ, ਕਿਉਂਕਿ ਮੇਰੇ ਨਾਲ ਤਾਂ ਨਹੀਂ ਹੋਇਆ, ਬਾਕੀ ਬੱਚਿਆਂ ਦਾ ਮੈਨੂੰ ਪਤਾ ਨਹੀਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਡਰਾਇਆ ਜਾਂਦਾ, ਜਿਸ ਕਰਕੇ ਕੋਈ ਵੀ ਬੱਚਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸ਼ੇਅਰ ਕਰਦਾ।
ਕਿੰਨੀਆਂ ਕੁੜੀਆਂ ਕਿੰਨੀਆਂ ਹੈਗੀਆਂ 40 ਤੋਂ ਅੰਦਾਜ਼ਾ?
ਜ਼ਿਆਦਾ ਹੈ ਹੀ ਲੜਕੀਆਂ ਦਾ ਹੀ ਹੈ ਜੀ ਬਲ ਕਰੋ।
ਕਿੰਨਾ ਦੁਆਰਾ ਜ਼ਿਆਦਾ ਕੁੱਟਿਆ ਜਾਂਦਾ ਜੀ ਤੁਹਾਨੂੰ ਜ਼ਿਆਦਾ?
ਕੁਲਦੀਪ ਸਿੰਘ ਮਾਨ ਤੇ ਜਸਬੀਰ ਕੌਰ ਤੇ ਹੋਰ ਵੀ ਉਹਨਾਂ ਦੇ ਨਾਲ ਜਿੰਨੇ ਵੀ ਟੀਮ ਮੈਂਬਰ।
ਚਲੋ, ਇੱਕ ਮਿੰਟ ਦੁਬਾਰਾ ਕਰਨਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ ਤੋਂ।
ਅੱਜ ਤੁਸੀਂ ਐਸਐਸਪੀ ਦਫ਼ਤਰ ਆਏ ਹੋ, ਕੀ ਕਾਰਨ ਹੈ ਜੀ?
ਅਸੀਂ ਇਸ ਮਸਲੇ ਤੇ ਆਏ ਜੀ, ਜਿਹੜਾ ਕਿ ਪਿਛਲੇ ਦਿਨਾਂ ਤੋਂ ਤਲਵੰਡੀ ਖੁਰਦ ਤੇ ਅਖੌਤੀ ਸਾਧ, ਜੋ ਕਿ Sankranand ਦਾ ਵੀਡੀਓ ਅਸ਼ਲੀਲ ਦੇ ਪ੍ਰਤੀ ਤਾਂ ਆਪ ਜੀ ਨੂੰ ਤਾਂ ਪਤਾ ਹੀ ਆ ਵੀ ਵਾਇਰਲ ਹੋਈ ਆ ਜਿਹੜੀ ਉਸ ਡੇਰੇ ਤੋਂ। ਇੱਕ ਮਸਲਾ ਜਿਹੜਾ ਹੈਗਾ ਵਾ, ਜਿਹੜਾ ਉਹਦਾ ਬਾਲ ਘਰ ਦਾ, ਬਾਲ ਘਰ ਦੇ ਵਿੱਚ ਜਿਹੜੇ ਬੱਚੇ ਆ ਤਕਰੀਬਨ ਉਹ ਸਾਨੂੰ ਕਹਿੰਦੇ ਆ ਵੀ ਸੁਰੱਖਿਅਤ ਆ, ਉੱਥੇ ਬਿਲਕੁਲ ਵੀ ਬੱਚੇ ਸੁਰੱਖਿਅਤ ਨਹੀਂ ਹਨ। ਉਸ ਵਿਸ਼ੇ ਦੇ ਉੱਪਰ ਅਸੀਂ ਐਸਐਸਪੀ ਦਫ਼ਤਰ ਕੰਪਲੇਂਟ ਲੈ ਕੇ ਹਾਜ਼ਰ ਹੋਏ ਆ। ਸਾਡੇ ਨਾਲ ਇੱਕ ਪੀੜਤਾ ਬੱਚੀ, ਜਿਸ ਦੇ ਨਾਲ ਉੱਥੋਂ ਦੇ ਬਾਲ ਘਰ ਦੇ ਜਿਹੜੀ ਕਿ ਪ੍ਰਧਾਨ ਬੀਬਾ ਜਸਵੀਰ ਕੌਰ, ਸਕੱਤਰ ਕੁਲਦੀਪ ਸਿੰਘ ਮਾਨ ਤੇ Sankranand ਦਾ ਅਖੌਤੀ ਦਾ ਸਕਾ ਭਤੀਜਾ ਅਵਤਾਰ ਸਿੰਘ ਉਮਾਨੰਦ ਤੇ ਨਾਲ ਸੁਰੇਸ਼ਾਨੰਦ ਤੇ ਬਾਕੀ ਹੋਰ ਇੱਕ ਚੇਅਰਮੈਨ ਆ ਤੇ ਇੱਕ ਰਤਨੀ ਦੇਵੀ ਬੀਬਾ ਜਿਹੜੀ ਬੱਚਿਆਂ ਨੂੰ ਗੋਦ ਲੈ ਕੇ ਉਹ ਤਕਰੀਬਨ ਬੱਚਿਆਂ ਨੂੰ ਗੋਦ ਲੈ ਕੇ ਨਾ, ਉਸ ਤੋਂ ਬਾਅਦ ਫਿਰ ਜਿਹੜੀ ਦੁਨਿਆਵੀ ਤੌਰ ਤੇ ਆਪਾਂ ਕਰਾਉਂਦੇ ਹੁੰਦੇ ਨਾ ਵੀ ਦਾਨ ਜਿਹੜੀ ਆਉਂਦੀ ਹੁੰਦੀ ਆ ਰਾਸ਼ੀ ਬੱਚਿਆਂ ਨੂੰ, ਯਾਨੀ ਕਿ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਕੋਈ ਦਾਨ ਰਾਸ਼ੀ ਕਰਦੇ ਆ ਲੱਖਾਂ ਦੇ ਰੁਪਈਏ ਵੀ ਬੱਚਿਆਂ ਦਾ ਭਵਿੱਖ ਬਾਰੇ, ਉਹ ਰੁਪਈਆਂ ਦਾ ਘਪਲੇ ਵਾਸਤੇ ਵੀ ਅਸੀਂ ਕੰਪਲੇਂਟ ਦੇਣ ਆਏ ਆ। ਬੱਚਿਆਂ ਦੇ ਉਹਦੇ ਹਾਲ ਦੇ ਅੰਦਰ ਜਿਹੜਾ ਬਾਲ ਘਰ ਆ, ਜੇਲ੍ਹ ਬਣੀ ਹੋਈ ਹੈ ਇੱਕ, ਜਿਸ ਦੇ ਵਿੱਚ ਬੱਚਿਆਂ ਨੂੰ ਤਕਰੀਬਨ ਆਪ ਹੀ ਟੌਰਚ ਕਰਦੇ ਆ, ਕੁੱਟਮਾਰ ਬਹੁਤ ਕਰਦੇ ਆ। ਜੇ ਮਾੜਾ ਮੋਟਾ ਉਹਨਾਂ ਦੇ ਆਖੇ ਨਹੀਂ ਲੱਗਦੇ ਤਾਂ ਉਹਨਾਂ ਨੂੰ ਕੁੱਟਮਾਰ ਕਰਕੇ ਕਈ ਕਈ ਦਿਨ ਭੁੱਖੇ ਤਿਹਾਏ ਰੱਖਿਆ ਜਾਂਦਾ ਜੀ। ਇਹ ਹਾਲਾਤ ਆ ਜੀ ਉਸ ਡੇਰੇ ਦੇ, ਬਾਲ ਘਰ ਦੇ। ਅਸੀਂ ਇਹ ਬੱਚੀ ਨੇ ਆਵਾਜ਼ ਉਠਾਈ ਆ ਵੀ ਮੇਰੀਆਂ ਉੱਥੇ ਭੈਣਾਂ ਰਹਿੰਦੀਆਂ ਨੇ। ਇਹ ਬੱਚੀ ਉਸ ਬਾਲ ਘਰ ਦੇ ਵਿੱਚ ਰਹਿੰਦੀ ਸੀ। ਉਸ ਬਾਲ ਘਰ ਦਾ ਸਾਡੇ ਨਾਲ ਬਜ਼ੁਰਗ ਸਾਡੇ ਨਾਲ ਖੜੇ ਆ ਤੇ ਨਾਲ ਸਾਡੇ ਜਵਾਈ ਭਾਈ ਆ। ਮੈਂ ਬੇਨਤੀ ਕਰਦਾ ਵੀ ਇਹਦੇ ਵਿੱਚ ਕੋਈ ਹੋਰ ਜ਼ਿਕਰ ਨਾ ਕੀਤਾ ਜਾਵੇ, ਸਾਡੇ ਨਗਰ ਦੀ ਇੱਜ਼ਤ ਵੀ ਆ, ਕਿਉਂਕਿ ਜਿਹੜੀ ਪੀੜਤਾ ਨੇ ਸਾਰੇ ਲਿਖਤੀ ਰੂਪ ਦੇ ਵਿੱਚ ਇਹ ਬਿਆਨ ਐਸਐਸਪੀ ਦਫ਼ਤਰ ਤੇ ਲੁਧਿਆਣਾ ਅਸੀਂ ਦੇ ਚੁੱਕੇ ਆ। ਇਸ ਲਈ ਅਸੀਂ ਪੁੱਜੇ ਆ। ਇਹ ਬੇਨਤੀ ਕਰਦੇ ਆ ਕਿ ਤਕਰੀਬਨ ਬੱਚਿਆਂ ਦੇ ਪ੍ਰਤੀ ਜੋ ਵੀ ਆਵਾਜ਼ ਉਠਾਈ ਆ, ਉਹ ਲੜਕੀ ਨੇ ਧੜਕੇ ਉੱਠੀ ਆ। ਬਾਕੀ ਪਰਿਵਾਰ ਕਈ ਸੰਪਰਕ ਕਰ ਚੁੱਕੇ ਸਨ ਦਾਸ ਦੇ ਨਾਲ। ਅਸੀਂ ਵੱਧ ਤੋਂ ਵੱਧ ਤਿੱਖਾ ਸੰਘਰਸ਼ ਕਰਕੇ ਬੱਚੀ ਨੂੰ ਵੀ ਇਨਸਾਫ ਦੇਵਾਂਗੇ। ਇਸ ਬੱਚੀ ਦੇ ਨਾਮ 12 ਲੱਖ ਰੁਪਏ ਦੀ ਐਫਡੀ ਕਰਵਾਈ ਹੋਈ ਸੀ, ਜਿਹੜੀ ਕਿ ਵੱਖ-ਵੱਖ ਚੈੱਕਾਂ ਦੇ ਰਾਹੀਂ ਕਢਵਾ ਲਈ ਗਈ ਆ। ਕੁਲਦੀਪ ਮਾਨ ਕੈਨੇਡਾ ਗਿਆ ਹੋਇਆ ਸੀ ਤੇ ਇਹਨਾਂ ਨੇ ਕਿਹਾ ਵੀ ਅਸੀਂ ਤਕਰੀਬਨ 2 ਕੁ ਮਹੀਨੇ।
ਕਿਹਨਾਂ ਵੱਲੋਂ ਕਢਾਈ ਗਈ ਖਾਲਸਾ ਜੀ?
ਹਾਂਜੀ, ਇਹਨਾਂ ਤੋਂ ਸਾਈਨ ਕਰਵਾ ਕੇ
ਕਿਹਨਾਂ ਵੱਲੋਂ ਕਢਾਈ ਗਈ ਹੈ? ਅੱਛਾ, ਡੇਰੇ ਦੇ ਸੰਚਾਲਕਾਂ ਵੱਲੋਂ?
ਸੰਚਾਲਕਾਂ ਵੱਲੋਂ ਬੀਬਾ ਜਸਵੀਰ ਕੌਰ, ਰਤਨੀ ਦੇਵੀ ਤੇ ਨਾਲ ਹੈਗਾ ਆਪਣੇ ਕੁਲਦੀਪ ਮਾਨ, ਉਮਾਨੰਦ ਜਿਹੜਾ ਅਵਤਾਰ Sankranand ਦਾ ਸਕਾ ਭਤੀਜਾ ਜੀ, ਉਹਨਾਂ ਵੱਲੋਂ ਰੁਪਈਏ ਕਢਾਏ। ਹੋਰ ਵੀ ਬੇਅੰਤ ਬੱਚਿਆਂ ਦੇ ਯਾਨੀ ਕਿ ਜਿਹੜੀ ਰਾਸ਼ੀ ਆਉਂਦੀ ਆ, ਇਹਨਾਂ ਦੀਆਂ ਮੈਂ ਤੁਹਾਨੂੰ ਦੱਸਾਂ ਕਰਤੂਤਾਂ, ਜਿਹੜੇ ਸਕੇ ਪਰਿਵਾਰ ਇਹਦੇ ਭੈਣਾਂ ਭਤੀਜੇ ਆ, ਉਹਨਾਂ ਦੀਆਂ ਕੋਠੀਆਂ ਤੇ ਆਪਣੇ ਸੋਨੇ ਦੀਆਂ ਦੁਕਾਨਾਂ ਮੁੱਲਾਂਪੁਰ ਦੇ ਵਿੱਚ ਆ ਜੀ। ਇਸ ਲਈ ਅਸੀਂ ਆਵਾਜ਼ ਉਠਾ ਰਹੇ ਹਾਂ ਵੀ ਇਹ ਆਪਦੇ ਪਰਿਵਾਰ ਨੂੰ ਪਾਲ ਰਿਹਾ, ਕੈਨੇਡਾ ਅਮਰੀਕਾ ਦੇ ਵਿੱਚ ਰਿਸ਼ਤੇ ਕਰਵਾਉਂਦਾ ਤੇ ਤੁੜਵਾਉਂਦਾ। ਇਸ ਲੜਕੀ ਦੇ ਵੀ ਜ਼ੋਰ ਪਾਇਆ ਸੀਗਾ ਬਈ ਲੜਕੀ ਇਸ ਬੱਚੇ ਦੇ ਨਾਲੋਂ, ਇਹ ਗੁਰਸਿੱਖ ਪਰਿਵਾਰ ਸੀ, ਇਹੋ ਜਿਹਾ ਨਹੀਂ ਸੀਗਾ ਵੀ ਰਿਸ਼ਤਾ ਟੁੱਟ ਜਾਵੇ ਤੇ ਸਾਡੇ ਕੋਲ ਫੇਰ ਆ ਜਾਵੇ, ਸਾਡੀ ਗੁਲਾਮ ਬਣ ਜੂਗੀ। ਫਿਰ ਅਸੀਂ ਤਕਰੀਬਨ ਇਹਨੂੰ ਹੋਰ ਕਹਾਂਗੇ ਵੀ ਇਹ ਪੀੜਤਾ ਬੱਚੀ ਆ, ਵੀ ਹੋਰ ਰਾਸ਼ੀ ਕਿਸੇ ਪਾਸੋਂ ਵਸੂਲ ਕਰਾਂਗੇ। ਇਹੋ ਜਿਹੀਆਂ ਕਰਤੂਤਾਂ ਸਾਹਮਣੇ ਆਈਆਂ ਨੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਆਉਂਦੇ ਦਿਨਾਂ ਦੇ ਵਿੱਚ ਉਹ ਤਿੱਖਾ ਸੰਘਰਸ਼ ਵੀ ਕਰਾਂਗੇ। ਸਾਨੂੰ ਪਤਾ, ਸਾਨੂੰ ਅੱਜ ਤੱਕ ਤਾਂ ਪ੍ਰਸ਼ਾਸਨ ਨੇ ਸਾਥ ਦਿੱਤਾ, ਸਾਨੂੰ ਅੱਜ ਥੋੜੀ ਜੀ ਢਿੱਲ ਮੱਥੀ ਮਹਿਸੂਸ ਹੋਈ ਆ, ਪਤਾ ਨਹੀਂ ਕੀ ਕਾਰਨ ਆ, ਉਹ ਸਭ ਆਪ ਜੀ ਨੂੰ ਪਤਾ ਹੀ ਹੈ ਵੀ ਤੁਹਾਨੂੰ ਪਤਾ ਹੀ ਹੁੰਦਾ ਵੀ ਹਕੂਮਤਾਂ ਕਿੱਥੇ ਤੱਕ ਜਾਂਦੀਆਂ ਨੇ। ਅਸੀਂ ਡਰਨ ਵਾਲੇ ਨਹੀਂ ਹੈਗੇ। ਮੈਂ ਇਹਨਾਂ ਧੜਕਬਾਜ਼ ਦੇ ਵਿੱਚ ਕਹਿੰਦਾ ਸ਼ੇਰ ਨਹੀਂ, ਬੱਬਰ ਸ਼ੇਰ ਨਹੀਂ। ਉਸ ਬਾਲ ਘਰ ਦੇ ਵਿੱਚ 15-17 ਸਾਲ ਬੱਚੀ ਉੱਥੇ ਪਲੀ ਆ, ਉਹਦੇ ਨਾਲ ਵੀ ਇਹ ਧੱਕਾ ਹੋਇਆ ਤੇ ਕੁੱਟਮਾਰ ਕੀਤੀ ਗਈ ਆ, ਬੱਚੇ ਨੂੰ ਟੌਰਚਰ ਕੀਤਾ। ਇਹ ਕਹਿੰਦੀ ਮੇਰੀਆਂ ਭੈਣਾਂ ਬੱਚੀਆਂ ਨੇ ਉਹ, ਜਿਨ੍ਹਾਂ ਦੀ ਖਾਤਰ ਮੈਂ ਆਵਾਜ਼ ਉਠਾਉਣੀ ਆ ਵੀ ਉਹਨਾਂ ਨੂੰ ਵੀ ਆਜ਼ਾਦ ਕਰਵਾਇਆ ਜਾਵੇ। ਉਸ ਬਾਲ ਘਰ ਤੋਂ ਬੱਚੀਆਂ ਤਕਰੀਬਨ ਹੋਰ ਕਿਸੇ ਬਾਲ ਘਰ ਦੇ ਵਿੱਚ ਸ਼ਿਫਟ ਕਰੀਆਂ ਜਾਣ, ਤਾਂ ਕਿ ਨਾਲੇ ਉਹਨਾਂ ਦੀ ਡਾਕਟਰੀ ਵਗੈਰਾ ਟੀਮ, ਸੀਬੀਆਈ ਦੀ ਜਾਂਚ ਵੀ ਅਸੀਂ ਮੰਗ ਕਰਦੇ ਹਾਂ।